ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਪੱਖੁਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵਪਾਰ ਕਰਦੇ ਨੇ ਵੀਰ ਸਤਨਾਮ ਸਿੰਘ, ਉਹਨਾਂ ਦੇ ਕੋਲ ਦੋਸਤੋ ਅੱਜ ਪਹੁੰਚੇ ਆਪਾਂ। ਪਹਿਲਾਂ ਵੀ ਆਪਾਂ ਇਸ ਕਿੱਲੇ ਤੋਂ, ਇਸ ਘਰੋਂ, ਠੀਕ ਹੈ ਜੀ, ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਤੇ ਪਿੱਛੇ ਜੇ ਦੋਸਤੋ ਇੱਕ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਇੱਕ ਝੋਟੀ ਦਿਖਾਈ ਸੀ, ਬੜੀ ਖੂਬਸੂਰਤ ਚੰਗੀ ਝੋਟੀ ਸੀਗੀ, ਪਹਿਲਣ ਝੋਟੀ ਨੇ ਸੂਣਾ ਸੀ, ਠੀਕ ਹੈ ਜੀ। ਅੱਜ ਤੋਂ ਤਕਰੀਬਨ ਕੋਈ 8, 10, 12 ਕੁ ਦਿਨ ਦਾ ਸਮਾਂ ਹੋ ਗਿਆ। ਉਹ ਝੋਟੀ ਆਪਾਂ ਦਿਖਾਈ ਸੀ ਤੁਹਾਨੂੰ, ਉਹ ਵੀਰ ਨੇ ਸੇਲ ਕੀਤੀ ਸੀਗੀ। ਤੇ ਕੁਝ ਕੁ ਸਮਾਂ ਵਿੱਚੋਂ ਪਸ਼ੂ ਵਪਾਰ ਦਾ ਕੰਮ ਢਿੱਲਾ ਮੱਠਾ ਕੀਤਾ ਸੀਗਾ। ਤੇ ਵੈਸੇ ਨਗ ਜਿਹੜੇ ਆ, ਕੋਈ 2-4 ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਚੋਹਲਾ ਸਾਹਿਬ ਤੋਂ ਜਦੋਂ ਦੋਸਤੋ ਆਪਾਂ ਪਿੰਡ ਘੜਕੇ ਨੂੰ ਆਉਨੇ ਆ ਤੇ ਰਸਤੇ ਵਿੱਚ ਪਿੰਡ ਪੱਖੁਪੁਰਾ ਆਉਂਦਾ ਤੇ ਵੀਰ ਸਤਨਾਮ ਸਿੰਘ ਦਾ ਪਿੰਡ ਆ, ਠੀਕ ਆ ਜੀ। ਸੋ ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ ਤੇ ਸਾਫ ਸੁਥਰਾ ਕੰਮ ਆ। ਮੇਰਾ ਭਰਾ ਕੋਈ ਵੀ ਇੱਥੇ ਆਉਂਦਾ ਬੇਧੜਕ ਦੋ ਟਾਈਮ ਜੇਕਰ ਚਵਾਈ ਕਰਨੀ ਆ, ਤਿੰਨ ਟਾਈਮ ਚਵਾਈ ਕਰਨੀ ਆ, ਉਹ ਤੁਸੀਂ ਕਰਨੀ ਆ, ਤੁਹਾਨੂੰ ਚਵਾਈ ਵੀ ਕਰਾਊਗਾ, ਠੀਕ ਆ ਜੀ। ਨਾਲ ਦੀ ਨਾਲ ਰਹਿਣ ਦੀ ਸੁਵਿਧਾ ਵੀ ਜਿਹੜੀ ਅਵੇਲੇਬਲ ਆ। ਕੋਈ ਭਰਾ ਆਉਂਦਾ ਦੂਰੋਂ ਨੇੜਿਓਂ, ਨਹੀਂ ਕੋਈ ਜਾਣ ਪਛਾਣ ਵਾਲਾ ਸੱਜੇ ਖੱਬੇ ਬੰਦਾ ਹੁੰਦਾ, ਇੱਥੇ ਆਣ ਕੇ ਤੁਸੀਂ ਆਪਣਾ ਰਹਿ ਵੀ ਸਕਦੇ ਜੇ, ਜਲ ਪਾਣੀ ਪ੍ਰਸ਼ਾਦਾ ਪਾਣੀ ਛਕ ਸਕਦੇ ਜੇ, ਠੀਕ ਆ ਜੀ। ਤੇ ਆਪਣਾ ਪਸ਼ੂ ਕੋਈ ਦੋ ਟਾਈਮ, ਇੱਕ ਟਾਈਮ, ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ ਜੇ। ਇਹ ਨਗ ਜਿਹੜੇ ਦੋਸਤੋ ਅੱਜ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ, ਇੱਕ ਵਹਿੜ ਤੇ ਦੋ ਮੱਝਾਂ ਦਿਖਾ ਦਾਂਗੇ। ਪਸ਼ੂ ਸਾਰੇ ਸੋਏ ਸੁਭਾਏ ਆ। ਪੂਰੀ ਡਿਟੇਲ ਦੇ ਲਈ ਵੀਰ ਸਤਨਾਮ ਦੇ ਕੋਲ ਚੱਲਦੇ ਆ ਤੇ ਆਓ ਕਰਦੇ ਆ ਗੱਲਬਾਤ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਦੋਸਤੋ 7 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ।
ਹੋਰ ਵੀਰ ਸਤਨਾਮ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਕਿਰਪਾ ਰੱਬ ਦੀ।
ਠੀਕ ਹੈ, ਸ਼ੁਕਰ ਸ਼ੁਕਰ ਵੀਰ। ਵੀਰ ਸਤਨਾਮ, ਪਸ਼ੂ ਇਸੇ ਤਰ੍ਹਾਂ ਹੀ ਤਕਰੀਬਨ ਕੋਈ 2-4 ਨਗ ਆ ਜਾਂਦੇ ਆਪਣੇ ਕੋਲ?
ਇਹ ਇਦਾਂ ਹੀ ਭਾਜੀ, ਉਦੋਂ ਤੁਹਾਨੂੰ ਜਿਵੇਂ ਫੋਨ ਕੀਤਾ ਸੀ ਮੈਂ ਪਰਸੋਂ ਰੋਜ਼, ਤੇ ਉਦੋਂ ਆਪਣੀ ਤਿਆਰੀ ਸੀ ਵੀਡੀਓ ਦੀ, ਤੁਹਾਨੂੰ ਉਧਰੋਂ ਮੈਂ ਫੋਨ ਕਰ ਲਿਆ ਵੀ ਆਜੋ, ਤੇ ਉਧਰੋਂ ਰੱਬ ਨੇ ਕਿਰਪਾ ਕੀਤੀ, ਖੇਡ ਬਣ ਗਈ, ਮੱਝਾਂ ਦੋਵਾਂ ਦਾ ਗੇੜਾ ਬਣ ਗਿਆ ਤੇ ਵੇਗੀਆਂ ਆਪਣੀਆਂ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਤੇ ਨਹੀਂ ਤੇ ਉਦੋਂ ਆਪਾਂ ਪਾਉਣੀ, ਹੁਣ ਫੇਰ ਨਵਾਂ ਮਾਲ ਆਇਆ।
ਆਹਾ ਹਾ, ਬਿਲਕੁਲ।
ਤੇ
ਉਹ ਆਪਾਂ ਮੈਨੂੰ ਲੱਗਦਾ ਵੀ ਇੱਕ ਝੋਟੀ ਪਾਈ ਸੀ 10-12 ਕੁ ਦਿਨ ਪਹਿਲਾਂ, ਇਹਦੇ ਸੰਨ ਤੇ ਆਪਾਂ 2-4 ਦਿਨ ਪਹਿਲਾਂ ਫਿਰ ਵੀਡੀਓ ਪਾਉਣੀ ਸੀ, ਸੇਲ ਹੋ ਗਿਆ ਪਸ਼ੂ।
ਹਾਂ, ਉਹ ਆਪਾਂ ਪਹਿਲਾਂ ਪਾਈ ਸੀ ਨਾ, ਇਹ ਆਪਾਂ ਉਹ ਸੇਲ ਹੋ ਗਿਆ ਮਾਲ ਆਪਣਾ।
ਹਾਂ
ਚਲੋ ਰੱਬ ਦੀ ਕਿਰਪਾ ਆ, ਆਉਣ ਜਾਣ ਬਣਿਆ ਰਵੇ ਤੇ ਤਾਂ ਹੀ ਭਾਰਾਂ ਆਵਾਂਗੇ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਇਹ ਅੱਜ ਨਗ ਨੇ, ਠੀਕ ਆ ਜੀ। ਤਕਰੀਬਨ ਪਸ਼ੂ ਮੈਂ ਇੱਕ ਵਾਰੀ ਫਿਰ ਰਿਪੀਟ ਕਰ ਦਿੰਦਾ, ਆਉਂਦੇ ਰਹਿੰਦੇ ਆ ਕਿੱਲੇ ਦੇ ਉੱਪਰ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ, ਠੀਕ ਆ ਜੀ। ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹੁੰਦੇ ਆ, ਉੱਥੋਂ ਆਪਾਂ ਅਪੀਲ ਇੱਕ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਇੱਥੇ ਆਣ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਵੀ ਜਗ੍ਹਾ ਥਾਂ ਤੇ ਕਿੰਤੂ ਪਰੰਤੂ ਨਾ ਕੀਤੀ ਜਾਵੇ।
ਵੀਰ ਸਤਨਾਮ ਕੋਲ ਤਿੰਨ ਨਗ ਨੇ ਵੀਰੇ। ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵਹਿੜ ਆ ਗਈ ਆ।
ਤਿੰਨ ਤਿੰਨ ਆ ਜੀ। ਇਹ ਦੂਜਾ ਸੂਆ ਭਾਜੀ ਵਹਿੜ ਆ।
ਹਾਂਜੀ।
ਸੂਈ ਨੂੰ ਇਹਦੇ ਲਾ ਲਓ ਤਕਰੀਬਨ ਹਫਤੇ ਦੇ ਨੇੜੇ, 7 ਨਹੀਂ ਤੇ 8 ਦਿਨ ਹੋ ਗਏ ਆ।
ਹਾਂਜੀ।
ਵੱਛਾ ਪਿੱਛੇ ਆ।
ਹਾਂਜੀ।
11 ਲੀਟਰ ਜਿਹੜਾ ਮਿਣਕੇ ਦੁੱਧ, ਜਿਵੇਂ ਆਪਾਂ ਉਹ ਅੱਗੇ ਵਾਲੀਆਂ ਕਰਦੇ ਵੀ ਜਿਹੜਾ ਤੋਲ ਲੈਣਾ ਕਿਸੇ ਨੇ, ਇਹਦੇ ਥੱਲੇ ਹੁਣ ਮੌਕੇ ਤੇ ਉਹ ਆ।
ਠੀਕ ਆ ਜੀ। 11 ਕਿਲੋ ਆ।
ਬੇਸ਼ੱਕ ਕੋਈ 2 ਟਾਈਮ 3 ਟਾਈਮ ਤਸੱਲੀ ਆਪਦੀ ਪੂਰੀ ਕਰੇ।
ਹਾਂਜੀ।
ਧਾਰ ਭੂਰ ਛਿੱਟੇ ਦੀ ਥਣ ਘੱਟ ਵੱਧ ਦੀ ਉਹ ਆਪਣੀ ਗਰੰਟੀ, ਜਿੰਨੇ ਬਾਕੀ ਚੋਲੀ ਉਹਦੀ ਗਰੰਟੀ ਕਾਹਦੀ, ਉਹ ਤੇ ਭਾਜੀ ਉਹਨੇ ਮਿੰਟ ਤੋਲ ਕੇ ਲੈ ਲੈਣਾ।
ਬਸ ਜੀ ਬਸ।
ਹਾਂ, ਜੇ ਕੋਈ ਲਾ ਲਓ ਆਪਣੇ ਤੋਂ ਆਨਲਾਈਨ ਮੰਗਾਉਂਦਾ, ਉਹਦੀ ਘਰ ਪਹੁੰਚ ਤੱਕ ਆਪਣੀ ਗਰੰਟੀ ਹੋਊਗੀ, ਆਪਦੀ ਚਵਾ ਕੇ ਚੋ ਕੇ।
ਤੇ
ਜੇ ਨਾ ਆਵੇ, ਮਤਲਬ ਕਿ ਉਹ ਚੀਜ਼ਾਂ ਜਿਹੜੀਆਂ ਦੱਸੀਆਂ ਗਈਆਂ ਉਹਨਾਂ 'ਚ ਕਮੀ ਕੱਢੇ ਕੋਈ, ਆਪਣੇ ਵੱਲ ਨੂੰ ਗਾਂਹ ਘਲਾ ਸਕਦਾ, ਆਪਦਾ ਮਾਮਲਾ ਲੈ ਸਕਦਾ।
ਹਾਂਜੀ, ਬਿਲਕੁਲ। ਅੱਛਾ ਸਤਨਾਮ ਭਾਈ, ਇਹਨੂੰ ਦਿਨ ਅੱਜ ਇੱਕ ਵਾਰੀ ਫਿਰ ਰਿਪੀਟ ਕਰ ਦਈਏ, ਦਿਨ ਕਿੰਨੇ?
8 ਦਿਨ, 8 ਦਿਨਾਂ ਦੇ ਭਾਜੀ ਅੰਦਰ ਆ। ਮੈਂ 8 ਕਿਹਾ ਵਾ ਵੀ ਆਪਾਂ ਨੂੰ ਕੋਈ ਮੁੜ ਕੇ ਨਾ ਕਵੇ ਵੀ ਇਹ ਵੱਧ ਆ ਜਾਂ ਘੱਟ ਆ।
ਹਾਂਜੀ, ਠੀਕ ਹੈ ਜੀ। ਲਓ ਵੀ ਅੱਠਾਂ ਮੈਲਿਓ ਦੋਸਤੋ, ਹੁਣ ਗਾਂਹ ਚੱਲ ਪੈਣਾ ਇਹਨੇ 12 13 ਦਿਨੀ, 8 ਦਿਨਾਂ ਦੇ ਅੰਦਰ ਅੰਦਰ ਜਾਂ ਹਫਤੇ ਦੇ ਅੰਦਰ ਵਾਰੀ ਹੈ। ਤੇ ਆਹ ਵੱਛਾ ਮਗਰ, ਆਹ ਵੱਛਾ ਜੇ ਮਗਰ, ਸੂਆ ਦੂਜਣੀ ਹੈ ਨਾ ਜੀ?
ਹਾਂਜੀ, ਦੂਜਾ ਸੂਆ।
ਲਓ ਜੀ, ਦੂਜਾ ਸੂਆ। ਆਨਲਾਈਨ ਤੇ ਜਿਹੜਾ ਕੋਈ ਇੱਥੇ ਵੀਰ ਆਣ ਕੇ ਖਰੀਦਦਾ ਦੋਸਤੋ, ਇਹਨਾਂ ਦੋ ਚੀਜ਼ਾਂ ਦੇ ਵਿੱਚ ਬੜਾ ਫਰਕ ਹੁੰਦਾ। ਆਨਲਾਈਨ ਤੁਸੀਂ ਸੌਦਾ ਕਰਦੇ ਜੇ, ਅੱਗੇ ਵਪਾਰੀ ਦੇ ਬਿਹੇਵ ਤੇ ਕੀ ਕਹਿ ਰਿਹਾ, ਕੀ ਦੱਸ ਰਿਹਾ, ਉਹ ਓਨੇ ਥਾਂ ਤੇ ਓਨੀ ਸਟੇਜ ਤੇ ਖੜਾ ਕਿ ਫਿਰ ਜਾਂਦਾ, ਠੀਕ ਆ ਜੀ। ਉਸ ਹਿਸਾਬ ਵੰਡ ਨੂੰ ਤੁਸੀਂ ਮੁੱਖ ਰੱਖ ਕੇ ਆਨਲਾਈਨ ਸੌਦਾ ਕਰਦੇ ਜੇ। ਪਰ ਆਪਾਂ ਵਾਰ-ਵਾਰ ਕਹਿੰਦੇ ਆ, ਪੈਸੇ ਲਾਉਣੇ ਇੱਥੇ ਆਣ ਕੇ ਆਪਣੀ ਜ਼ਿੰਮੇਵਾਰੀ ਦੇ ਨਾਲ ਇੱਕ ਦੋ ਪਾਰਕੂ ਬੰਦੇ ਨਾਲ ਲਿਆ ਕੇ ਵੀ ਤੁਸੀਂ ਤਸੱਲੀ ਕਰ ਸਕਦੇ ਜੇ। ਜਾਂ ਵੀਰ ਸਤਨਾਮ ਖੋਲੀਏ ਮਾੜਾ ਜਿਹਾ, ਬਾਹਰ ਕੱਢ ਕੇ ਦਿਖਾਈਏ। 11 ਕਿਲੋ ਦੁੱਧ ਇਹਦੇ ਥੱਲੇ ਆ ਦੋਸਤੋ, 8 37 ਦਿਨੀ ਦੀ ਸੂਈ ਆ। ਤੇ ਬਾਕੀ ਚੋਣ ਦੇ ਵਿੱਚ ਭੂਰ ਛਿੱਟਾ ਕੋਈ ਰਕਮ ਦੀ ਕੋਈ ਪ੍ਰੋਬਲਮ ਆ, ਵੀਰ ਸਤਨਾਮਾਂ ਦਾ ਵੀ ਆਪਾਂ ਬੈਠੇ ਆ, ਆਪਣੀ ਰਕਮ ਜਿਹੜੀ ਕੋਈ ਵੀਰ ਖਰਚ ਕਰੂਗਾ ਉਹ ਸਾਨੂੰ ਪੇਸ਼ ਕਰ ਦੂ, ਠੀਕ ਆ ਜੀ। ਅਸੀਂ ਉਹਨੂੰ ਪੇਸ਼ ਕਰ ਦਾਂਗੇ ਤੇ ਅਸੀਂ ਆਪਦੀ ਚੀਜ਼ ਮੰਗਾ ਲਾਂਗੇ, ਜੇਕਰ ਅਸੀਂ ਆਨਲਾਈਨ ਚੀਜ਼ ਭੇਜੀ ਆ ਤੇ ਕੋਈ ਗੜਬੜ ਨਿਕਲਦੀ ਆ, ਠੀਕ ਆ। ਤੇ ਇੰਨੀ ਤਸੱਲੀ ਜਿਹੜੀ ਦੋਸਤੋ ਕੋਈ ਵਿਰਲਾ ਵਾਂਝਾ ਦਿੰਦਾ। ਵੈਸੇ ਜੇਕਰ ਸੋਸ਼ਲ ਮੀਡੀਆ ਦਾ ਟਾਈਮ ਆ। ਲਓ ਜੀ, ਠੀਕ ਆ। ਸੋ ਆਹ ਦੋਸਤੋ ਥਣ ਦੇ ਵਾ, ਨੋਕ ਵਾਲਾ ਥਣ ਆ, ਬਿਲਕੁਲ ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਸੋ 11 ਕਿਲੋ ਦੁੱਧ ਇਹਦੇ ਥੱਲੇ ਕਰਮਾਂ ਵਾਲੀ ਦੇ ਹਾਜ਼ਰ ਆ। ਸੋ ਹਫਤੇ ਖੰਡ ਦਾ ਅਜੇ ਸਮਾਂ ਹੋਇਆ ਸੂਈ ਨੂੰ ਤੇ ਚੋਣ ਬਣਾਉਣ ਚੰਗੀ ਹੈ। ਤੇ ਵੀਰ ਸਤਨਾਮ, ਇਹ ਦਈਏ ਕਿੰਨੇ ਦੀ ਆਪਾਂ? ਹਾਂ ਨਾ ਜੀ ਵਾਲੀ ਗੱਲਬਾਤ।
ਮੁੱਲ ਭਾਜੀ ਇਹਦਾ 42,000 ਕਰਦੇ, 40,000 ਦੀ ਆਪਾਂ ਦੇ ਦੇਣੀ ਆ।
40,000 ਦੀ।
ਹਾਂ, ਜਿਹੜੇ ਮਤਲਬ ਕਿ ਦੁੱਧ ਜਿੰਨਾ ਆਪਾਂ ਓਨਾ ਮਾਮਲਾ ਮੰਗਿਆ, ਕਿਸੇ ਦੇ ਕਰਮਾਂ ਨੂੰ ਇਹ 13 ਕਰਜੇ, 14 ਕਰਜੇ, 12 ਕਰਜੇ, ਉਹ ਵੱਖਰਾ ਹੋਊ।
ਹਾਂ ਹਾਂਜੀ, ਠੀਕ ਹੈ ਵੀਰੇ। ਲਓ ਵੀ ਦੋਸਤੋ, ਅੱਜ 40,000 ਦੀ ਤੁਹਾਨੂੰ ਇਹ ਮਿਲ ਜੂਗੀ, ਬਿਲਕੁਲ ਸੱਜਰ ਤਾਜੀ ਸੂਈ ਆ ਤੇ ਦੁੱਧ 11 ਕਿਲੋ ਆ। 40,000 ਦੇ ਵਿੱਚੋਂ ਥੋੜਾ ਬਹੁਤਾ ਕਿਸੇ ਵੀਰ ਦੇ ਆਏ ਗਏ ਦਾ ਮਾਣ ਤਾਣ ਹੋ ਜਾਊਗਾ, ਠੀਕ ਆ, ਮਾਣ ਤਾਣ ਹੋ ਜਾਊਗਾ।
ਜ਼ਰੂਰ ਕਰਾਂਗੇ ਭਾਜੀ।
ਔਰ ਚੰਗੀ ਵੈੜ ਆ, ਜ਼ਰੂਰ ਤੁਸੀਂ ਸੌਦਾ ਕਰ ਲਿਓ, ਪਸੰਦ ਆਊਗੀ। ਇੱਧਰ ਸਤਨਾਮ ਇੱਕ ਆਪਣੇ ਕੋਲ ਆ ਗਈ ਢੇਲੀ।
ਹਾਂ, ਇੱਕ ਇਹਦਾ ਭਾਜੀ ਭੋਡਾ ਵਾ ਸਿੰਗ ਤੇ ਇੱਕ ਇਹ ਢੇਲੀ ਆ।
ਆ ਮੈਨੂੰ ਲੱਗਦਾ ਸਿੰਘ ਹਿੱਲਦਾ, ਮੀਣੀ ਵੀ ਕਹਿ ਸਕਦੇ ਆਪਾਂ ਇਹਨੂੰ, ਹਿੱਲਦਾ ਸਿੰਘ ਹੈ ਨਾ।
ਮੀਣੀ ਮੀਣੀ ਆ ਗਏ, ਬਿਲਕੁਲ ਹਿੱਲਦਾ ਪੂਰਾ।
ਇੱਕ ਦਗਾਇਆ ਦਗੋਇਆ ਹੋ ਸਕਦਾ।
ਹਾਂ, ਦਗਾਇਆ।
ਲਓ ਜੀ, ਠੀਕ ਆ ਜੀ। ਇੱਕ ਫੋੜ ਜਿਹੜੀ ਦੋਸਤੋ ਪੁੰਗਰ ਪਈ ਹੋਣੀ ਆ, ਠੀਕ ਆ ਜੀ, ਤੇ ਢੇਲੀ ਆ, ਮਤਲਬ ਕਿ ਮੀਣੀ ਵੀ ਕਹਿ ਦਿੰਦੇ ਆਪਾਂ, ਜਿਹੜੇ ਸਿੰਗ ਹਿੱਲਦੇ ਹੋਣ ਖਾਸ ਤੌਰ ਤੇ। ਇਹ ਸੂਆ ਕਿੰਨਵਾਂ ਵੀਰ?
ਸੂਆ ਵੀਰ ਜੀ ਇਹ ਦੂਜਾ ਵਾ।
ਹਾਂਜੀ।
ਜਿਹੜਾ ਮੌਕੇ ਤੇ ਇਹਦਾ ਦੁੱਧ ਆ, 10 ਦਿਨ ਦੀ ਸੂਈ ਹੈ 11 ਦੀ। ਦਾ ਇਹ 11 ਕਿਲੋ ਜਿਹੜਾ ਆਪਾਂ ਕੰਡੇ ਵਾਲਾ ਵਿਖਾਵਾ, ਚਲੋ 12 ਦਾ ਵੀ ਕਰ ਦਿੰਦੇ ਆ।
ਹਾਂਜੀ।
ਪਰ 11 ਕਿਲੋ ਜਿਹੜਾ ਕਿਸੇ ਨੇ ਆਪਦਾ ਕੰਡੇ ਨਾਲ, ਲੀਟਰ ਨਾਲ, ਜਿੱਦਾਂ ਵੀ ਕੋਈ ਆਪਦੀ ਤਸੱਲੀ ਕਰ ਸਕਦਾ, ਉਹ ਇਹਨੂੰ 11 ਕਿਲੋ ਆਪਾਂ ਨੈਟ ਦੁੱਧ ਪੇਸ਼ ਹੋਊਗਾ।
ਹਾਂ।
ਦੋਵਾਂ ਟਾਈਮਾਂ ਦਾ।
ਹੂੰ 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 ਅੱਜ ਦਿਨ ਕਿੰਨੇ ਹੋ ਗਏ?
ਦਿਨ ਭਾਜੀ ਇਹਨੂੰ ਲਾ ਲਓ 12 ਦਿਨਾਂ ਦੀ ਆ। ਬਲਕਿ ਮੈਂ 10 ਤੋਂ ਅੰਦਰ ਗਿਣ ਕੇ ਲਿਆ, ਆਪਾਂ 2 ਦਿਨ ਵੱਧ, ਤਾਂ ਹੀ ਮੈਂ ਉਹਦੇ ਬੱਚੇ ਦੇ ਬਾਰੇ ਵੀ ਇੱਕ ਅੱਧਾ ਦਿਨ ਵੀ ਮੁੜ ਕੇ ਕੋਈ ਆਪਾਂ ਨੂੰ ਕਿੰਤੂ ਪਰੰਤੂ ਨਾ ਕਵੇ, ਜਿੱਦਾਂ ਬਾਹਰੋਂ ਗੱਲਾਂ ਸੁਣਦਾ ਹੈ।
12 ਕੁ ਦਿਨਾਂ ਦੀ। ਹਾਂ ਹਾਂ, ਸਹੀ ਆ।
ਹੁਣ ਤੇ ਮੈਂ ਬੋਲਣ ਦਿਆ, ਇਹ ਨਾ ਨਾ ਹੋਵੇ ਮੁੜ ਕੇ ਮੇਰੇ ਖਿਲਾਫ ਹੀ ਦੋ ਜਣੇ ਉੱਠਣ।
ਆ ਦੋ ਬੋਲਣ ਹੈ।
ਤੇ ਮੈਂ ਪਹਿਲਾਂ ਹੀ ਉਸੇ ਪ੍ਰਬੰਧ ਨਾਲ ਤੁਰਾਂ।
ਮਗਰ ਦੇ ਕੱਟੀ ਕਿ ਕੱਟਾ? ਕੱਟਾ ਮਗਰ ਕੱਟੀ ਆ।
ਕੱਟੀ ਆ ਜੀ, ਕੱਟੀ ਆ।
ਸੂਆ ਤੀਜਾ ਦੱਸਿਆ ਕਿ ਦੂਜਾ?
ਦੂਜਾ, ਦੂਜਾ ਜੀ।
ਦੂਜਾ ਸੂਆ। ਲਓ ਦੋਸਤੋ, 11 12 12 ਕੁ ਦਿਨਾਂ ਦਾ ਆਈਡੀਆ ਕੋਈ ਮੇਰਾ ਵੀਰ ਮੰਨ ਲੇ। ਬੱਚਾ ਤੁਹਾਨੂੰ ਦਿਖਾ ਦਾਂਗੇ, ਮਗਰ ਕੱਟੀ ਆ ਇਸ ਮੈਂਹ ਦੇ, ਠੀਕ ਆ। ਤੇ ਮੈਂਹ ਕੱਦ ਕਾਠ ਦੀ ਜਿਹੜੀ ਚੰਗੀ ਆ, ਵੱਡੇ ਕੱਦ ਕਾਠ ਵਿੱਚ ਆ। ਬਾਕੀ ਥੱਲੇ ਲੇਵੇ ਦੀ ਜਿਹੜੀ ਮੇਨ ਗੱਲ ਆ, ਜਿਹੜੀ ਦੱਸਣ ਯੋਗ ਆ ਤੁਹਾਨੂੰ, ਸਫਾਈ ਆ ਥੱਲੇ ਲੇਵੇ ਦੀ। ਬਾਕੀ ਖੂਬਸੂਰਤ ਥਣ ਆ, ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਤੇ ਚਵਾਉਣ ਵਾਲਾ ਦੁੱਧ ਆ ਮੇਰਾ ਵੀਰ, ਠੀਕ ਆ ਜੀ। ਬੇਤਫਾਕੀ ਨਾ ਕਿਸੇ ਵੀਰ ਦੇ ਵਿੱਚ ਪਵੇ ਵੀ ਦੱਸਿਆ ਓਨਾ ਕਰੋ ਜਿੰਨਾ ਕੁ ਨਿਕਲਣਾ ਹੁੰਦਾ ਥੱਲੇ, ਠੀਕ ਆ ਜੀ। ਬਾਅਦ ਚ ਕੱਲ ਨੂੰ ਕੋਈ ਉਂਗਲ ਚੱਕੇ ਕਿਸੇ ਦੇ ਕਿਰਦਾਰ ਤੇ, ਉਹ ਮਾੜੀ ਗੱਲ ਆ। ਤੇ ਵੀਰ ਸਤਨਾਮ ਆਂਦਾ ਵੀ ਆਪਾਂ ਬੇਸ਼ੱਕ ਜੇ 11 ਕਿਹਾ ਤੇ 11 ਕਿਲੋ ਭਾਂਡੇ 'ਚ ਪਵਾਉਣਾ ਹੈ ਦੋ ਟਾਈਮ ਇੱਥੇ ਕਿਸੇ ਦੇ, ਠੀਕ ਆ ਜੀ, ਸਾਹਮਣੇ ਅੱਖਾਂ ਦੇ। ਤੇ ਬਿਲਕੁਲ ਤੁਹਾਡੇ ਸਾਹਮਣੇ ਜਿਹੜੀ ਇਹ ਆਪਾਂ ਮੱਝ ਪੇਸ਼ ਕਰ ਦਿੰਨੇ, ਇੱਕ ਵਾਰੀ ਤੋੜ ਕੇ ਦਿਖਾਉਣੇ ਆ ਤੁਹਾਨੂੰ। ਸੋ ਢਾਂਚਾ ਢੂੰਚਾ ਚੰਗਾ ਇਸ ਝੋਟੀ ਦਾ, ਠੀਕ ਆ ਜੀ। ਕੱਦ ਵੱਡਾ, ਥੱਲੇ ਲੇਵੇ ਦੀ ਵਿਖਾਲੇ ਵਖੂਲੇ ਦੀ ਬੜੀ ਖਬਰਦਾਰ ਆ। ਹਾਂਜੀ ਹਾਂਜੀ, ਥੋੜੀ ਥੋੜੀ ਭਲ ਹੈਗੀ ਹੈ ਨਾ?
ਹੈਗੀ ਹੈਗੀ ਭਾਜੀ, ਪਰ ਨਾਰਮਲ ਜੀ ਨਾ।
ਠੀਕ ਹੈ ਜੀ। ਹਾਂਜੀ ਹਾਂਜੀ, ਲਓ ਜੀ। ਬਾਕੀ ਥੋੜੀ ਜਿਹੀ ਗਿੱਲੀ ਗੁੱਲੀ ਥਾਂ ਰਹਿਣ ਦਾ ਕਾਰਨ ਵੀ ਹੋ ਸਕਦਾ ਆ। ਬਿਲਕੁਲ। ਲਓ ਵੀ ਸਪੇਸ ਜਿਹੜੀ ਦੋਸਤੋ ਮਰਲੇ ਦੀਆਂ ਮਰਲੇ ਵੰਡਾਂ ਵੇਖੋ, ਠੀਕ ਆ ਜੀ। ਹਾਂਜੀ ਹਾਂਜੀ, ਲਓ ਜੀ, ਠੀਕ ਆ। ਸੋ ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਚੰਗੀ ਹੈ, ਠੀਕ ਆ। ਸੋ ਬਿਲਕੁਲ ਨੇੜਿਓਂ ਵਿਖਾਉਣ ਦਾ ਆਪਣਾ ਜਿਹੜਾ ਦੋਸਤੋ ਇਹੋ ਮਕਸਦ ਆ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਸਾਈ ਬਿਆਨਾ ਕਰਨਾ, ਚਾਹੇ ਇੱਥੇ ਆਣ ਕੇ ਤੁਸੀਂ ਵਿਜ਼ਿਟ ਕਰਕੇ ਵੇਖਣੀ ਹੈ ਤੇ ਇੱਕ ਸਮਝ ਆ ਜੇ ਤੁਹਾਨੂੰ, ਠੀਕ ਆ ਜੀ। ਵੰਡ ਆਪਸੀ ਥਣਾਂ ਦੀ ਵਧੀਆ। ਸੋ ਸੋਹਣੇ ਚੌੜੇ ਪਿੱਠ ਪੁੜੇ ਦੇ ਵਿੱਚ ਆ। ਸੋ 11 ਲੀਟਰ ਦੀ ਮਾਲਕਣ ਹੈ ਇਸ ਵਕਤ। ਅੱਗੇ ਕੋਈ ਸੇਵਾ ਕਰਕੇ 12 ਕਰ ਲੇ, 13 ਕਰ ਲੇ, ਉਹ ਤੁਹਾਡੀ ਖੇਚਲ ਆ, ਉਹ ਤੁਹਾਡੀ ਮਿਹਨਤ ਆ, ਠੀਕ ਆ ਜੀ। ਸਤਨਾਮ, ਇਹਦਾ ਮੁੱਲ ਵੀਰੇ ਕੀ ਕਰਦਾ ਲੈਣ ਦੇਣ?
ਮੁੱਲ ਵੀਰ ਜੀ ਇਹਦਾ ਰੇਟ ਆਪਾਂ 92,000 ਕਰਦੇ ਆ ਤੇ 90 ਦੇ ਵਿੱਚੋਂ ਛੋਟ ਛੱਪਾ ਕਰਾਂਗੇ ਆਪਾਂ, ਮਾਣ ਤਾਣ ਜਿਹੜਾ ਆਏ ਗਏ ਦਾ ਵੀਰ ਭਰਾ ਦਾ ਕਰਾਂਗੇ।
ਹਾਂਜੀ, 90 ਚੋਂ। ਠੀਕ ਹੈ ਜੀ।
ਹਾਂਜੀ।
ਲਓ ਜੀ, 90,000 ਦੋਸਤੋ ਲੈਣ ਦੇਣ, 92,000 ਡਿਮਾਂਡ ਕੀਤੀ।
92,000 ਡਿਮਾਂਡ ਭਾਜੀ ਇਹਦੀ।
ਤੇ 90 ਚ ਛੋਟ ਛੱਪਾ ਜੋ ਕਰ ਦਿਆ ਜੇ ਖੁੱਲਾ ਡੁੱਲਾ ਹੈ।
ਛੋਟ ਛੱਪਾ ਕਰ ਦਾਂਗੇ। ਖੁੱਲਾ ਕਰ ਦਾਂਗੇ ਕੋਈ।
ਕੋਈ ਸੱਜਣ ਆਉਂਦਾ ਆਪਣਾ ਗੁਰੂ ਦਾ ਪਿਆਰਾ ਤੇ ਮੁੜੇ ਨਾ।
ਜਰੂਰ ਜਰੂਰ ਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਸੈਕਿੰਡ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾਤੀ ਆ, ਸੋਹਣੀ ਆ, ਥੱਲਿਓਂ ਵਿਖਾਲੇ ਬਖੂਲੇ ਦੀ ਬੜੀ ਵਧੀਆ ਤੇ ਪਸੰਦ ਆਊਗੀ। ਠੀਕ ਆ ਜੀ, ਪਸੰਦ ਆਈ ਚੀਜ਼ ਇੱਥੇ ਆਣ ਕੇ ਆਪਣਾ ਸੌਦਾ ਕਰਨ ਤੋਂ ਪਹਿਲਾਂ ਨਰਕ ਪਰਖ ਕਰ ਲਿਓ। ਠੀਕ ਆ। ਇੱਕ ਸਤਨਾਮ ਬਾਈ, ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇੱਧਰ ਆ ਮੱਝ ਆ ਗਈ ਆ।
ਇਹਦਾ ਸੂਆ ਭਾਜੀ ਦੂਜਾ ਹੀ ਆ ਇਹਦਾ ਵੀ।
ਹਾਂਜੀ।
ਤੇ 10 ਦਿਨ ਦਾ ਇਹ ਸੂਈ ਆ।
10 ਕੁ ਦਿਨਾਂ ਦੀ ਸੂਈ ਆ।
ਹਾਂ, 9 ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ ਮੌਕਾ।
ਅੱਛਾ ਜੀ।
ਤੇ ਇਹਦੇ ਚ ਤੇ ਇੱਕ ਥੋੜੀ ਜੀ ਕਮੀ ਆ ਹੁਣ ਵੀ ਭਾਜੀ ਇਹ ਲਿਆਂਦੀ ਆ ਕੱਲੀ ਕਿਸੇ ਦੇ ਘਰੋਂ।
ਹਾਂਜੀ ਹਾਂਜੀ। ਠੀਕ ਆ।
ਮੈਂ ਕਲੀਅਰ ਪਹਿਲਾਂ ਕਰਦਾ ਤੁਹਾਡੇ ਨਾਲ ਵੀ ਇਹ ਲਿਆਂਦੀ ਆ ਤੇ ਇਹ ਪਈ ਆ ਜਨਾਨੀ ਦੇ ਹੱਥ ਤੇ।
ਹਾਂਜੀ ਹਾਂਜੀ। ਅੱਛਾ ਜੀ।
ਤੇ ਅਜੇ ਇਹਨੂੰ ਲਾ ਲਓ ਵੀ ਥੋੜਾ ਸੈੱਟ ਕਰਨ ਦੇ ਵਿੱਚ ਟਾਈਮ ਲੱਗਣਾ, ਦਿਹਾੜੀ ਦੋ ਟਾਈਮ।
ਅੱਛਾ।
ਜੇ ਕੋਈ ਲਾ ਲਓ ਵੀ ਕਈਆਂ ਦਾ ਹੁੰਦਾ ਵਾ ਵੀ ਅਸੀਂ ਘਰੇ ਬੀਬੀਆਂ ਨੇ ਚੋਣੀ ਆ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ, ਆ ਕੇ ਜਿੱਦਾਂ ਮਰਜ਼ੀ ਚਲੋ ਚੋ ਲੈਣ।
ਹਾਂ
ਪਰ ਜਦੋਂ ਬੰਦਾ ਲਾ ਲਓ ਮੈਂ ਹੀ ਚਵਾਈ ਕਰਨ ਲੱਗਾ ਤੇ ਇਹਨੇ ਥੋੜੀ ਮੁਸ਼ਕਲ ਕੀਤੀ ਆ, ਔਲ ਕਰਦੀ ਆ।
ਹਾਂ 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 ਹਾਂ। ਔਲ ਜੀ ਕਰਦੀ ਆ। ਅੱਛਾ, ਵੀ ਬੀਬੀਆਂ ਦੇ ਹੱਥ ਹੀ ਪਈ ਸਮਝ ਲਓ।
ਬੀਬੀਆਂ ਦੇ ਕੋਈ ਨਹੀਂ, ਬੀਬੀਆਂ ਦੇ ਕੋਈ ਚੱਕਰ ਨਹੀਂ, ਮਤਲਬ ਕਿ ਉਹ ਇੱਕੋ ਮੱਝ ਸੀ ਜਿਨ੍ਹਾਂ ਦੇ ਘਰੇ ਸੀ ਇਹ, ਤੇ ਉਹ ਬੀਬੀ ਚੋਂਦੀ ਸੀ, ਭਾਈ ਆਪ ਸਿੰਘ ਆਰਮੀ ਸੀ, ਤੇ ਉਹ ਜਿੱਦਾਂ ਡੰਗਰ ਗਜਾਇਆ ਹੁੰਦਾ ਕਿ ਆਪੋ ਆਪ ਹੱਥੀਂ ਪੈ ਜਾਂਦਾ, ਜਿਹਨੇ ਪੱਠਾ ਡੱਕਾ ਪਾਉਣਾ ਉਹਦਾ ਅੱਗੇ ਜਾਂਦਾ, ਬਾਕੀ ਕੋਈ ਮੁਸ਼ਕਲ ਨਹੀਂ।
ਹਾਂ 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 ਹਾਂ। ਅੱਛਾ ਅੱਛਾ ਅੱਛਾ। ਕਈ ਨਾ ਪਸ਼ੂ ਹੱਥ ਹੀ ਪੈ ਜਾਂਦਾ ਪਸ਼ੂ ਬੀਬੀਆਂ ਦੇ। ਤੇ ਮੰਨ ਲਓ ਵੀ ਬੱਚੇ ਬੁੱਚਾ ਪਾਉਂਦੀ ਆ, ਬੱਚਾ ਪਾਉਂਦੀ ਆ, ਪਸਮ ਦੀ ਬੱਚੇ ਤੇ ਆ, ਤੇ ਮਤਲਬ ਆਹੋ ਹੱਥ ਦਾ ਪਛਾਣ ਆ ਜਾਂਦੀ ਆ।
ਬਸ ਹਾਂ, ਚੋਣ ਦੇ ਟਾਈਮ ਇਹ ਜਿਹੜੀ ਕਰਦੀ ਹੈ, ਹੱਥ ਦੀ ਪਹਿਚਾਣ ਕਰਦੀ ਆ,
ਤੇ ਜੇਕਰ ਕੋਈ ਭੈਣ ਮਤਲਬ ਕਿ ਬੀਬੀ ਕੋਈ ਬਹਿ ਕੇ ਚੋਲੇ ਆਉਣ ਵਾਲੇ ਸਮੇਂ 'ਚ ਕੋਈ ਵੀ ਭੈਣ ਆ ਜਾਂਦੀ ਹੈ ਨਾਲ, ਫੈਮਿਲੀ ਮੈਂਬਰ ਆ ਜੇ ਕੋਈ, ਤੇ ਚਵਾਈ ਕਰ ਲੈ, ਕੋਈ ਦਿੱਕਤ ਨਹੀਂ ਗੀ।
ਉਹਨੂੰ ਕੋਈ ਦਿੱਕਤ ਨਹੀਂ। ਹਾਂ, ਨਾ ਨਾ ਨਾ, ਕੋਈ ਮੁਸ਼ਕਲ ਨਹੀਂ।
ਠੀਕ ਹੈ। ਦੁੱਧ ਕਿੰਨਾ ਦੱਸਿਆ ਤੇ ਥੱਲੇ?
ਦੁੱਧ 9 ਲੀਟਰ ਭਾਜੀ ਪੱਕਾ, ਜਿਹੜਾ ਕਿਸੇ ਨੇ ਚੋ ਲੈਣਾ ਆ ਕੇ।
9 ਲੀਟਰ। ਠੀਕ ਹੈ ਜੀ।
ਬੰਨਿਓ ਦੁੱਧ ਤੇ ਆਪਾਂ ਕਿਸੇ ਸਾਈਡ ਥਾਣੀ ਪਾਉਣਾ ਨਹੀਂ, ਦੇਣਾ ਤੇ ਇਹਨੇ ਇਹਦੇ ਚੱਡੇ ਚ ਆਉਣਾ, ਇਹਦੇ ਟਪੇਟ ਚ ਆਉਣਾ।
ਬਸ ਜੀ, ਬਸ ਬਸ। ਸਤਨਾਮ ਵੀਰੇ, ਦਿਨ ਤੁਸੀਂ ਦੱਸਦੇ 9-10 ਹੋ ਗਏ ਆ, ਤੇ ਦੁੱਧ ਵੀ 9 ਕਿਲੋ ਆ, ਸੂਆ ਦੂਜਣੀ ਆ।
ਹਾਂ, ਇੰਨੇ ਕਰੀਬ ਹੋ ਗਏ ਭਾਜੀ। ਹਾਂਜੀ, ਦੂਜਾ ਸੂਆ ਜੀ,
ਲਓ ਜੀ, ਸਿੰਗ ਜਿਹੜਾ ਦੋਸਤੋ ਥੋੜਾ ਜਿਹਾ ਦਰਮਿਆਨਾ ਖੁੱਲਾ ਤੁਹਾਨੂੰ ਮਹਿਸੂਸ ਹੋਊਗਾ, ਬਾਕੀ ਬਾਡੇ ਬਣਤਰ ਦੇ ਨਾਲ ਪੂਰਾ ਮੈਚ ਕਰਦਾ ਪੂਰਾ। ਜਿਹੜਾ ਦੋਸਤੋ ਫਾਬਰ ਅਪ ਪੂਰੀ ਆ ਮੈਂਹ ਦੀ, ਠੀਕ ਆ। ਤੇ ਇੱਕੋ ਇੱਕ ਜਿਹੜੀ ਮਾੜੀ ਮੋੜ ਖਾਮੀ ਕਹਿ ਲਓ, ਚਾਹੇ ਕਿਸੇ ਨੂੰ ਆਦਤ ਕਹਿ ਲਓ, ਹੈਬਿਟ ਕਹਿ ਲਓ, ਕਿਸੇ ਪਸ਼ੂ ਨੂੰ ਵੀ ਆਦਤ ਪੈ ਜਾਂਦੀ ਆ ਵੀ ਇੱਕ ਜਦੋਂ ਕੋਲ ਪਹਿਲਾਂ ਬੀਬੀਆਂ ਚੋਂਦੀਆਂ ਰਹੀਆਂ ਹੁਣ, ਠੀਕ ਆ ਜੀ, ਤੇ ਬਾਅਦ ਵਿੱਚ ਕਈ ਨਾ ਬੰਦਾ ਪਵੇ ਜਾਂ ਹੱਥ ਦਾ ਪਸ਼ੂ ਉਪਰਾ ਕਰ ਜਾਂਦਾ, ਉਹ ਵੀਰਾਂ ਦਾ ਵੀ ਥੋੜਾ ਮਹਿਸੂਸ ਕਰਦੀ ਏ। ਬਾਕੀ ਜਿਹੜੀ ਤੁਸੀਂ ਵੇਖੋ, ਤੁਸੀਂ ਬਣਤਰ ਪੂਰੀ ਨਿੱਗਰ, ਪੂਰੀ ਪਿੰਡੇ ਦੀ ਨਿੱਗਰ, ਥੱਲੇ ਲੇਵੇ ਦੀ ਪੂਰੀ ਨਿੱਗਰ ਆ, ਠੀਕ ਆ ਜੀ। ਤੇ ਹੈ ਵੀ ਮੇਰੇ ਖਿਆਲ ਨਾਲ ਵੀ ਇੱਕ ਰੰਗ ਕਾਲੀ ਆ, ਠੀਕ ਆ ਜੀ।
ਬਿਲਕੁਲ ਕਾਲੀ ਜੀ, ਜੈਡ ਬਲੈਕ ਪੂਛ ਤਾਈਂ ਕੋਈ ਵਾਲ ਚਿੱਟਾ ਨਹੀਂ ਐਂਡ ਤਾਈਂ।
ਆਹ ਦੇਖੋ ਜੀ, ਠੀਕ ਆ ਜੀ, ਬਿਲਕੁਲ ਇੱਕ ਰੰਗ ਜੈਡ ਬਲੈਕ ਆ ਦੋਸਤੋ। ਤੇ ਵਿਰਲ ਵੰਡ ਆਪਸੀ ਥਣਾਂ ਦੀ ਤੁਸੀਂ ਵੇਖੋ, ਅਗਲੇ ਪਿਛਲੇ ਥਣਾਂ ਦਾ ਨਖੇੜ ਬਹੁਤ ਵਧੀਆ।
ਤੇ ਮਿਲਕ ਵੇਨ ਵੀ ਜਿਹੜੀ ਕਾਫੀ ਮੋਟੀ ਆ, ਠੀਕ ਆ ਜੀ। ਸਤਨਾਮ ਬਾਈ, ਬਾਕੀ ਕਿਸੇ ਰਕਮ ਦੀ ਕੋਈ ਭੂਰ ਛਿੱਟੇ ਵਾਲੀ ਗੱਲ?
ਨਾ ਜੀ ਨਾ, ਇਹ ਚੀਜ਼ਾਂ ਜਿਹੜੀਆਂ ਇਹ ਆਪਾਂ ਇੱਥੇ ਖੜੇ ਆ, ਬਾਕੀ ਜਿਹਨੂੰ ਆਪਾਂ ਚੋ ਕੇ ਦੇਣੀ ਆ, ਤਸੱਲੀ ਆ।
ਹਾਂਜੀ।
ਜੇ ਭੂਰ ਛਿੱਟੇ ਦਾ ਕੋਈ ਗੇੜਾ ਬਣੂਗਾ, ਉਹਦੇ ਵੀ ਆਪਾਂ ਜ਼ਿੰਮੇਵਾਰ ਬਣਾਂਗੇ ਵੀ ਮੈਂ ਦੱਸਿਆ ਨਹੀਂ ਵੀ ਇਹ ਆ ਕੇ ਭੂਰ ਮਾਰਦੀ ਆ।
ਹਾਂਜੀ,
ਜੇ ਕੋਈ ਆ ਕੇ ਭੂਰ ਛਿੱਟੇ ਦਾ ਥਣ ਘੱਟ ਦਾ ਕੋਈ ਘੱਟ ਵੱਧ ਹੋਵੇ, ਉਹਦੇ ਆਪਾਂ ਜ਼ਿੰਮੇ ਜਾਮਣ ਹੋਵਾਂਗੇ। ਮੋਟਰਸਾਈਕਲ ਤੇ ਕੋਈ ਗੱਡੀ ਤੇ ਆਪਣੇ ਡੰਗਰਾਂ ਦੇ ਲਈ ਆਵੇ, ਉਹਦਾ ਕਿਰਾਇਆ ਖਰਚਾ ਆਪਾਂ ਦੇ ਕੇ ਤੋਰਾਂਗੇ।
ਸਹੀ ਹੈ। ਲੈ ਵੀਰ ਸਤਨਾਮ।
ਹਾਂ, ਜਿਹੜੀਆਂ ਚੀਜ਼ਾਂ ਦੱਸੀਆਂ ਉਹਨਾਂ ਚੀਜ਼ਾਂ ਦੀ ਗਾਰੰਟੀ ਹੋਊਗੀ।
ਆ ਬਿਲਕੁਲ ਜੀ। ਲਓ ਦੋਸਤੋ, ਕੱਦ ਕਾਠ ਵੈਸੇ ਆਪਾਂ ਪਹਿਲਾਂ ਜ਼ਿਕਰ ਕਰੀ ਜਾਂਦੇ ਹੁੰਦੇ ਆ ਵੀ ਕੋਈ ਵੀਰ ਇੱਥੇ ਆਣ ਕੇ ਬਾਅਦ ਵਿੱਚ ਕਵੇ ਵੀ ਵੀਰੇ ਬਾਹਲੀ ਵੱਡੀ ਮੈਂਹ ਦੱਸੀ ਜੇ। ਹਾਈਟ ਕੱਦ ਆ, ਆਮ ਨਾਰਮਲ ਆਪਾਂ ਮੱਝਾਂ ਇਸੇ ਕੱਦ ਕਾਠ ਵਿੱਚ ਹੀ ਵੇਖਦੇ ਆ। ਕਈ ਵਾਰ ਦੱਸਣ ਦਾ ਮੇਰਾ ਤਰੀਕਾ ਹੋਰ ਹੋ ਸਕਦਾ, ਠੀਕ ਹੈ ਜੀ। ਮੈਂ ਕਹਿੰਦਾ ਵੀ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ। ਵੇਲ ਵੂਲ ਤੁਸੀਂ ਵੇਖ ਕੇ ਚੈੱਕ ਕਰੋ, ਲੰਬਾਈ ਪੂਰੀ ਆ ਮੈਂਹ ਦੀ, ਖਲੋਣੀ ਖਲਾਨੀ ਤੋਂ ਪਤਾ ਲੱਗ ਜਾਂਦਾ। ਲੰਬੀ ਤੁਸੀਂ ਵੇਖ ਲਓ, ਭਾਵੇਂ 8 ਫੁੱਟ ਮੰਨ ਲਓ, ਭਾਵੇਂ 9 ਫੁੱਟ ਮੰਨ ਲਓ, ਠੀਕ ਹੈ ਜੀ। ਤੇ ਉੱਚੀ ਜਿਹੜੀ ਆ ਮੀਡੀਅਮ ਹਾਈਟ ਆ, ਜਿਵੇਂ ਆਪਾਂ ਨਾਰਮਲ 100 ਤੋਂ 80 ਮੱਝਾਂ ਵੇਖਦੇ ਹਾਂ, ਇਸੇ ਕੱਦ ਕਾਠ ਵਿੱਚ ਹੀ ਆ। ਤੇ ਲਿਆ ਵੀਰ ਸਤਨਾਮ, ਖੋਲ ਕੇ ਕਰੀਏ ਪੇਸ਼। ਤੇ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਇਸ ਵਕਤ ਕਰਮ ਵਾਲੀ ਦੇ 9 ਕਿਲੋ ਆ ਤੇ ਚੋਣ ਚਾਣ ਵਾਲੇ ਪਾਸਿਓਂ ਚੰਗੀ ਆ, ਠੀਕ ਆ ਜੀ। ਕਿਸੇ ਰਕਮ ਦੀ ਕੋਈ ਭੂਰ ਛਿੱਟੇ ਵਾਲੀ ਗੱਲ ਨਹੀਂ ਗੀ। ਮਾਲ ਪਹਿਲਾਂ ਹੀ ਉਨੀ ਗੱਲ ਕੀਤੀ ਜਾਊਗੀ, ਸੋਨੇ ਵਰਗੀ ਗੱਲ ਕੀਤੀ ਜਾਊਗੀ ਵੀ ਜਿੰਨੀ ਨਿਕਲੇ ਥੱਲੇ। ਠੀਕ ਹੈ ਜੀ। ਅੱਛਾ ਵੀਰ ਸਤਨਾਮ, ਲੈਣੇ ਦੇਣੇ ਕੀ ਰਹਿਣਗੇ?
ਹਾਂਜੀ, ਮੁੱਲ ਇਹਦਾ ਭਾਜੀ 82,000, 80,000 ਚੋਂ ਮਾਨਤਾਨ ਕਰਾਂਗੇ।
ਆਹ 80,000 ਚੋਂ ਕਰ ਦਿਓ ਜੀ, ਹੈਂ।
ਹਾਂਜੀ, ਜ਼ਰੂਰ ਜ਼ਰੂਰ, ਜਿੰਨਾ ਹੋ ਸਕਿਆ ਆਪਾਂ ਜ਼ਰੂਰ ਕਰਾਂ।
ਲਓ ਜੀ, 80,000 ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਕੋਈ ਵੀਰ ਸੱਜਣ ਆਉਂਦਾ, ਠੀਕ ਹੈ ਜੀ, ਤੇ ਜੋ ਤੁਹਾਨੂੰ ਦੱਸ ਦਿੱਤੀਆਂ ਉਹ ਗੱਲਾਂ ਮੇਰਾ ਵੀਰ ਇੱਕ ਵਾਰੀ ਜ਼ਰੂਰ ਸੁਣ ਲਿਆ ਕਰੋ, ਵੀਡੀਓ ਵੇਖ ਲਿਆ ਕਰੋ ਪੂਰੀ, ਉਹਦੇ ਵਿੱਚ ਜੋ ਦੱਸਿਆ ਹੁੰਦਾ ਫਿਰ ਤੁਰਿਆ ਕਰੋ। ਕਾਹਲੀ ਨਾ ਕਰਿਆ ਕਰੋ ਵੀ ਮਾੜੀ ਜਿਹੀ ਵੀਡੀਓ ਵੇਖੀ, ਮੱਝ ਵੇਖੀ ਚੰਗੀ ਲੱਗਦੀ ਹੈ ਜੀ, ਪਸੰਦ ਆ, ਚੱਡਾ ਵੇਖ ਲਿਆ ਬਹੁਤ ਵੱਡਾ ਜੀ, ਕੱਦ ਵੱਡਾ, ਭੱਜੇ ਜਾ ਹਨਾ, ਸਾਈ ਬਿਆਨਾ ਪਾ ਦਿਓ। ਪੂਰੀ ਗੱਲ ਸਮਝ ਲਿਆ ਕਰੋ, ਵੇਖ ਲਿਆ ਕਰੋ, ਸੁਣ ਲਿਆ ਕਰੋ, ਫਿਰ ਆਪਦੀ ਸਮਝਦਾਰੀ ਨਾਲ ਪਰਿਵਾਰ ਮੈਂਬਰਾਂ ਦੇ ਨਾਲ ਸਲਾਹ ਕਰਕੇ ਆਪਦਾ ਸਾਈ ਬਿਆਨਾ ਕੋਈ, ਠੀਕ ਹੈ ਜੀ, ਪੱਕਾ ਪਾਇਆ ਕਰੋ, ਠੀਕ ਹੈ ਜੀ, ਫਿਰ ਤੁਰਿਆ ਕਰੋ ਮੇਰਾ ਵੀਰ। ਤੇ ਇਹ ਅੱਜ ਗੱਲਾਂ ਬਾਤਾਂ ਸੀ, ਨਾਲ ਦੀ ਨਾਲ ਤੁਹਾਨੂੰ ਪਸ਼ੂ ਦਿਖਾਤੇ ਆ ਤਿੰਨ ਵੀਰ ਸਤਨਾਮ ਦੇ ਘਰੋਂ, ਠੀਕ ਹੈ ਜੀ। ਤੇ ਪਿੰਡ ਤੁਸੀਂ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ। ਲੈ ਵੀ ਸਤਨਾਮ, ਇੱਕ ਨੰਬਰ ਬੋਲ ਦੇ ਵੀਰ ਆਪਣੇ।
ਨੰਬਰ ਆ ਵੀਰ ਜੀ 8725010140।
8725010140। ਪਿੰਡ ਪੱਖੁਪੁਰਾ, ਨਾਮ ਮੇਰਾ ਸਤਨਾਮ ਸਿੰਘ ਆ ਜੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਇਲਾਕਾ ਆਪਣਾ ਚੋਹਲਾ ਸਾਹਿਬ ਪੈ ਜਾਂਦਾ, ਕਿਲੋਮੀਟਰ ਤੇ ਚੋਹਲਾ ਸਾਹਿਬ ਪਿੰਡ ਆਪਣੇ।
ਬਿਲਕੁਲ। ਹਰੀਕੇ ਪੱਤਨ ਤੋਂ ਵੀ ਸਤਨਾਮ ਰਹਿ ਗਿਆ 8-7 ਕਿਲੋਮੀਟਰ ਕਿ 10 ਕੁ ਰਹਿ ਗਏ?
ਇੱਥੇ ਕਾ ਭਾਜੀ 12 ਲਾ ਲਓ ਜਾਂ 13 ਕਿਲੋਮੀਟਰ ਦੇ ਅੰਦਰ ਹੀ ਆ।
ਹਰੀਕੇ ਪੱਤਨ ਤੋਂ।
ਹਾਂ, ਹਰੀਕੇ ਪੱਤਣ ਆਪਾਂ ਨੂੰ।
ਆ ਸਰਹਾਲੀ ਸਾਹਿਬ ਵੀ ਆਪਣੇ ਇੰਨਾ ਕੁ ਰਹਿ ਗਿਆ।
ਤੇ ਸਰਹਾਲੀ 8 ਕਿਲੋਮੀਟਰ ਪੈ ਜਾਂਦਾ 9 ਆਪਾਂ ਨੂੰ ਇੱਥੋਂ।
ਠੀਕ ਹੈ ਜੀ।
ਤੇ ਹਾਂਜੀ, ਇਧਰ ਗੋਇੰਦਵਾਲ ਸਾਹਿਬ ਆਪਾਂ ਨੂੰ 22 23 ਕਿਲੋਮੀਟਰ 24 ਪੈ ਦੇ ਕਰੀਬ ਪੈ ਜਾਂਦਾ।
ਹਾਂ, ਕੋਈ ਜਲੰਧਰੋਂ ਆ ਰਿਹਾ, ਦੁਆਬਿਓਂ ਆ ਰਿਹਾ ਤੇ ਫਤਿਹਾਬਾਦ ਤੋਂ, ਗੋਇੰਦਵਾਲ ਤੋਂ ਫਤਿਹਾਬਾਦ ਆ ਜੇ।
ਹਾਂਜੀ, ਇਹ ਇੱਧਰ ਦੀ ਹੋ ਕੇ ਆ ਜਾਂਦਾ।
ਠੀਕ ਹੈ ਜੀ। ਲਓ ਦੋਸਤੋ, ਇਹ ਲੋਕੇਸ਼ਨ ਆ, ਠੀਕ ਹੈ ਜੀ। ਲੋਕੇਸ਼ਨ ਲਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਮੇਨ ਪਿੰਡ ਵੈਸੇ ਸਾਰੇ ਮੋਸਟਲੀ ਜਾਣਦੇ ਆ ਚੋਹਲਾ ਸਾਹਿਬ। ਚੋਹਲਾ ਸਾਹਿਬ ਦੋਸਤੋ ਮੰਨਿਆ ਪਰਮੰਨਿਆ ਪਿੰਡ ਆ, ਉਹਦੇ ਨਾਲ ਬਿਲਕੁਲ ਪਿੰਡ ਪੱਖੁਪੁਰਾ ਤੁਸੀਂ ਵਿਜ਼ਿਟ ਕਰਨੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।